ਅੱਜ ਜੀ ਅਸੀਂ ਰਾਸ਼ਨ ਜਿਹੜਾ ਆਪਣਾ ਇਕੱਠਾ ਕੀਤਾ ਸੀ ਪਿੰਡ ਚੀਮਾ 'ਚ, ਉਹ ਅੱਜ ਆਪਾਂ ਅਜਨਾਲਾ ਸਾਈਡ ਕੰਨੀ ਆਪਾਂ ਰਾਸ਼ਨ ਲਿਜਾ ਰਹੇ ਹਾਂ। ਤੇ ਦੋ ਤਿੰਨ ਟਰੈਕਟਰ ਆਪਣੇ ਮਗਰ ਆ ਤੇ ਬਾਕੀ ਦੋ ਤਿੰਨ ਆਪਣੇ ਕੋਲ ਮੂਹਰੇ ਆ। ਤੇ ਆਪਾਂ ਜਿਹੜਾ ਰਾਸ਼ਨ ਆ ਅੱਜ ਆਪਾਂ ਪਹੁੰਚ ਜਾਵਾਂਗੇ ਉੱਥੇ ਆ ਕੇ, ਤੇ ਕੱਲ੍ਹ ਨੂੰ ਸਾਰਾ ਆਪਾਂ ਉੱਥੇ ਜਾ ਕੇ ਵਰਤਾ ਦੇਣਾ। ਤੇ ਆਪਾਂ ਆਪਦੇ ਨਾਲ ਸਾਰਾ ਫੈਸਿਲਿਟੀਆਂ ਲਿਆ, ਗੱਦੇ ਪੈਣ ਲਈ, ਪਾਣੀ ਬੋਤਲਾਂ ਸਾਰਾ ਆਪਣੇ ਲਈ, ਉਹਨਾਂ ਲਈ, ਹੜ੍ਹ ਪੀੜਤਾਂ ਲਈ ਲਿਆਏ ਆ। ਤੇ ਬਾਕੀ ਆਪਾਂ ਗਾਹਾਂ ਜਾ ਕੇ ਹੁਣ ਮੋਗੇ ਰੁਕਾਂਗੇ ਤੇ ਮੋਗੇ ਤੁਹਾਡੇ ਨਾਲ ਕਰਾਂਗੇ ਗੱਲਬਾਤ। ਤੇ ਆਪਣੇ ਪਿੰਡੋਂ 6 ਟਰੈਕਟਰ ਤੁਰਿਆ ਬਾਈ, 6 ਟਰੈਕਟਰ ਤੁਰਿਆ। ਤੇ ਬਾਕੀ ਆਪਾਂ ਹੁਣ ਗਾਹਾਂ ਦੇਖਦੇ ਆ ਵੀ ਅਜਨਾਲੇ ਜਾਣਾ ਜਾਂ ਅਜਨਾਲੇ ਤੋਂ ਗਾਹਾਂ ਜਾਣਾ। ਤੁਹਾਨੂੰ ਬਾਕੀ ਟਰੈਕਟਰ ਆਪਾਂ ਦਿਖਾ ਦਾਂਗੇ ਰਾਹ 'ਚ। ਟਰਾਲੀ ਦਾ ਇੱਥੇ ਪੁੜਕਣ ਕਰਕੇ ਕੈਮਰਾ ਸਾਈਡ ਤੇ ਨਹੀਂ ਖੜਦਾ। ਤੇ ਬਾਕੀ ਆਪਣੇ ਕੋਲ ਤਿੰਨ ਚਾਰ ਟਰੈਕਟਰ ਆਪਣੇ ਗਾਹਾਂ ਖੜੇ ਆ, ਪਰ ਮਤਲਬ ਜਾਈ ਜਾਂਦੇ ਆ ਮਤਲਬ ਹੌਲੀ ਹੌਲੀ। ਆਪਾਂ ਹੁਣ ਜਾ ਕੇ ਦੇਖਦੇ ਆ ਵੀ ਅਜਨਾਲੇ ਚੱਲੀਏ ਜਾਂ ਗਾਹਾਂ ਚੱਲੀਏ। ਤੇ ਰਾਸ਼ਨ ਆਪਣਾ ਇੱਕ ਤਾਂ ਆਪਣੇ ਕੋਲ ਚਾਰ ਹੋ ਗਿਆ, ਚਾਰ ਹੋ ਗਿਆ, ਤੂੜੀ ਹੋ ਗਈ, ਤੇ ਬਾਕੀ ਆਪਾਂ ਜਿਹੜਾ ਰਾਸ਼ਨ ਇਕੱਠਾ ਕੀਤਾ ਸੀ ਉਹ ਹੋ ਗਿਆ। ਆਪਾਂ ਬਾਕੀ ਰਾਸ਼ਨ ਨੂੰ ਲੈ ਲਿਆ ਸੀ, ਮਤਲਬ ਪਾਣੀ ਵੀ ਲੈ ਲਿਆ ਸੀ ਹੋਰ। ਤੇ ਆਪਾਂ ਦੇਖਦੇ ਹਾਂ ਹੁਣ ਵੀ ਕਿਵੇਂ ਬਣਦਾ ਜਾ ਕੇ। ਆਪਾਂ ਹੁਣ ਪਹੁੰਚਾਂਗੇ 7 ਵਜ ਜਾਣਗੇ 6। ਪਿੰਡੋਂ ਆਪਾਂ ਤੁਰੇ ਸੀ 9 ਵਜੇ, 9 ਵਜੇ ਆਪਾਂ ਤੁਰੇ ਸੀ ਪਿੰਡੋਂ। ਤੇ ਹੁਣ ਆਪਾਂ ਜਾ ਕੇ ਉੱਥੇ ਦੇਖਦੇ ਹਾਂ ਵੀ ਕਿੱਥੇ ਪਹੁੰਚਦੇ ਆ। ਬਾਕੀ ਹੁਣ ਤੁਹਾਨੂੰ ਅੱਗੇ ਟਰੈਕਟਰ ਆਉਂਦਾ ਉਹ ਦਿਖਾਵਾਂਗੇ। ਤੇ ਤੁਸੀਂ ਹੁਣ ਲਾਈਵ ਨਾਲ ਜੁੜੇ ਰਹੋ ਵੱਧ ਤੋਂ ਵੱਧ। ਇੱਕ ਗੱਲ ਹੋਰ ਆ, ਆਪਾਂ ਹੁਣ ਪੱਤਨੀ ਲੰਘੇ ਆਏ ਸੀ ਤੇ ਆਪਾਂ ਮੋਗੇ ਦੇ ਬਸ ਲਵੇ ਘਰ ਹੈਗੇ ਪਿੰਡ ਆਪਣੇ ਲਵੇ। ਆਪਾਂ ਪੱਤਨੀ ਆਪਾਂ ਲੰਘੇ ਆਏ ਤੇ ਆਪਾਂ ਬੁੱਟਰ ਪਿੰਡ ਆ ਗਏ। ਤੇ ਬਸ ਮੋਗੇ ਦੇ ਆਪਾਂ ਲਵੇ ਹੀ ਆ ਜਾਵਾਂ। ਤੇ ਬਾਕੀ ਮੋਗੇ ਰੋਕਾਂਗੇ ਟਰੈਕਟਰ ਸਾਰੇ, ਫੇਰ ਉੱਥੋਂ ਇਕੱਠੇ ਕਰਕੇ ਫੇਰ ਚੱਲਾਂਗੇ। ਬਾਕੀ ਹੁਣ ਅੱਗੇ ਆਪਣਾ ਇੱਕ ਹੋਰ ਟਰੈਕਟਰ ਆਉਂਦਾ, ਉਹ ਦਿਖਾ ਦਿੰਦੇ ਆ।
ਹਾਂਜੀ ਬਈ, ਆਪਾਂ ਹੁਣ ਪਹੁੰਚਦੇ ਆਂ ਬਸ ਮੋਗੇ ਦੇ ਲਵੇ ਆਪਾਂ ਆ ਗਏ, ਬੁੱਟਰ ਪਿੰਡ ਲੰਘਿਆ ਏ ਤੇ ਆਪਾਂ ਜਾਂਦੇ ਆ, ਠੀਕ ਆ। ਤੇ ਆਪਣਾ ਇੱਕ ਟਰੈਕਟਰ ਜਿਹੜਾ ਉਹ ਮਤਲਬ ਥੱਲੇ ਦੀ ਆ ਬੁੱਟਰ ਦੇ। ਬਾਕੀ ਆਪਾਂ ਹੁਣ ਗਾਹਾਂ ਜਾ ਕੇ ਤੁਹਾਨੂੰ ਵੀਡੀਓ ਆਪਣੀਆਂ ਚੱਲਦੀਆਂ ਰਹਿਣਗੀਆਂ Son of Dhaliwal channel ਤੇ, ਆਪਾਂ ਤੁਹਾਨੂੰ ਸਾਰਾ ਕੁਝ ਜਾਣਕਾਰੀ ਦਿੰਦੇ ਰਹਾਂਗੇ ਵੀ ਇੱਥੇ ਕਾਹਦੀ ਲੋੜ ਆ, ਰਾਸ਼ਨ ਦੀ ਲੋੜ ਆ, ਕਾਹਦੀ ਲੋੜ ਆ, ਠੀਕ ਆ ਜੀ। ਤੇ ਬਾਕੀ ਜੇ ਆਪਣੇ ਨਾਲ ਕੋਈ ਗੱਲਬਾਤ ਆ ਤਾਂ ਆਪਣੀ Son of Dhaliwal Instagram ਤੇ ਵੀ ਆਈਡੀ ਚੱਲਦੀ ਆ, ਫੇਸਬੁੱਕ ਤੇ ਵੀ ਚੱਲਦੀ ਆ ਤੇ ਆਪਣੀ YouTube ਤੇ ਵੀ ਚੱਲਦੀ ਆ, ਉੱਥੇ ਜਾ ਕੇ ਆਪਣਾ ਕੋਈ ਗੱਲਬਾਤ ਕਰ ਸਕਦਾ, ਠੀਕ ਆ। ਤੇ ਬਾਕੀ ਹੁਣ ਤੁਸੀਂ ਸਫ਼ਰ ਆਪਣਾ ਬਸ ਥੋੜ੍ਹਾ ਹੀ ਰਹਿ ਗਿਆ ਮੋਗੇ ਤੱਕ। ਤੇ ਅੱਜ ਦਾ ਮੌਸਮ ਵੀ ਠੀਕ ਆ ਤੇ ਆਲੇ ਦੁਆਲੇ ਪੂਰਾ ਓਕੇ ਆ, ਕਲੀਅਰ ਆ ਵੈਦਰ ਆ ਤੇ ਧੁੱਪ ਪੂਰੀ ਫੁੱਲ ਆ। ਤੇ ਇੱਕ ਤਾਂ ਆਪਾਂ ਟਰਾਲੀ ਤੇ ਯਾਰ ਤਰਪਾਲ ਭੁੱਲ ਗਏ ਉੱਤੋਂ ਵੀ ਬੈਠਣ ਨੂੰ, ਤੇ ਤਰਪਾਲ ਪਾਉਣੀ ਆਪਾਂ ਭੁੱਲ ਗਏ, ਤਾਂ ਕਰਕੇ ਆਪਾਂ ਬਾਕੀ ਤਾਂ ਕੋਈ ਗੱਲ ਨਹੀਂ, ਇਹਦਾ ਚੱਲੀ ਜਾਂਦੇ ਕੰਮ, ਇਹਦਾ ਹੀ ਚੱਲੀ ਜਾਂਦੇ ਆ, ਠੀਕ ਆ।
ਹਾਂਜੀ ਬਾਈ, ਤੇ ਆਪਾਂ ਇੱਕ ਹੋਰ ਗੱਲ ਦੱਸਣੀ ਸੀ। ਬਾਕੀ ਆਪਣੇ ਨਾਲ ਬਾਕੀ ਦੋ ਤਿੰਨ ਟਰੈਕਟਰ ਤਾਂ ਆਪਣੇ ਨਾਲ ਸਰਦਾ ਵਾਲੇ ਆ। ਬਾਈ ਕਹਿੰਦੇ ਤੇਲ ਤਾਂ ਪਾ ਹੁੰਦਾ ਹੀ ਰਹਿੰਦਾ। ਬਾਕੀ ਹੁਣ ਵੀ ਤੇਲ ਪਵਾਉਣਾ ਕਿ ਨਹੀਂ, ਤਾਂ ਟੈਂਕੀ ਕੇਰਾਂ ਤੁਹਾਡਾ ਭਰਾਈ ਆ ਤੇ ਗਾਹਾਂ ਤੱਕ ਤਾਂ ਲੋੜ ਪੈਣੀ ਨਹੀਂ। ਬਾਕੀ ਆਪਾਂ ਦੇਖ ਲਾਂਗੇ। ਤੇ ਬਾਕੀ ਆਪਣੇ ਨਾਲ ਚੈਨਲ ਨਾਲ ਜੁੜੇ ਰਹੋ ਤੇ ਆਪਾਂ ਵੀ ਬਸ ਥੋੜੇ ਟਾਈਮ ਚ ਚੈਨਲ ਗਰੋ ਆਪਣਾ ਹੋ ਜਾਣਾ। ਤੁਹਾਡੇ ਨਾਲ ਨਵੀਂ ਅਪਡੇਟ ਆਪਣਾ ਜਾਰੀ ਰੱਖਦੇ ਰਹਾਂਗੇ। ਤੇ ਟਰੈਕਟਰ ਹੁਣ ਆਏ ਨਾ ਵੀ ਫਰਕ ਵਾਲੀ ਪੈ ਗਏ, ਕੋਈ ਮੂਹਰੇ ਆ, ਕੋਈ ਪਿੱਛੇ ਆ ਟਰੈਕਟਰ। ਹੁਣ ਮੋਗੇ ਜਾ ਕੇ ਆਪਾਂ ਇਕੱਠੇ ਹੋਵਾਂਗੇ, ਉਦੋਂ ਤੁਹਾਨੂੰ ਲਾਈਵ ਦਿਖਾਵਾਂਗੇ ਵੀ ਟਰੈਕਟਰ ਇਕੱਠੇ ਹੋ ਗਏ। ਤੇ ਸਾਰਾ ਆਪਾਂ ਤੁਹਾਨੂੰ ਉਦੋਂ ਦੱਸ ਦਾਂਗੇ ਵੀ ਆਹ ਟਰਾਲੀ ਚੱਕੀ ਆ ਤੇ ਉਹ ਆਪਾਂ ਜਿਹੜੀ ਟਰਾਲੀ 'ਚ ਆ, ਇਹ ਆਪਣੇ ਕੋਲ ਤੂੜੀ ਆ, ਤੂੜੀ ਤੇ ਆਪਣੇ ਕੋਲ ਗੱਦੇ ਆ ਤੇ ਰਾਸ਼ਨ ਆ ਆਪਣੇ ਕੋਲ, ਮਤਲਬ ਖਾਣ ਪੀਣ ਨੂੰ ਆ ਤੇ ਉਹ ਰਾਸ਼ਨ ਆਪਣੇ ਕੋਲ ਆ। ਤੇ ਤੂੜੀ ਆਪਣੇ ਕੋਲ ਇਹ ਹੈਗਾ ਸਾਰਾ ਮਤਲਬ ਆਪਣੇ ਕੋਲ ਟਰਾਲਾ ਤੇ ਕੁਛ ਆਪਣਾ ਰੱਖਿਆ ਹੋਇਆ। ਬਾਕੀ ਤੁਸੀਂ ਲਾਈਵ ਨਾਲ ਜੁੜੇ ਰਹੋ। ਤੇ ਟਰੈਕਟਰ ਇੱਕ ਤੁਹਾਨੂੰ ਹੋਰ ਵੀ ਦਿਖਾ ਦਿੰਦਾ ਆਪਣੇ ਲਵੇ ਆਉਣ ਵਾਲਾ, ਤੇ ਉਹ ਆਉਂਦਾ ਟਰੈਕਟਰ, ਤੁਹਾਨੂੰ ਜੇ ਦਿਖਦਾ ਹੋਵੇ। ਉਹ ਟਰੈਕਟਰ ਆਪਣੇ ਆਉਂਦਾ ਵੀ ਪੂਰੇ ਵੱਡੇ ਭਾਈ ਡੱਬੀ ਲੈ ਚਾਰ ਦਾ ਕੁੱਟੀ। ਆਪਾਂ ਬਾਹਰ ਟਿਕਾਣ ਆ ਜਾਣਾ, ਕਾਹਲੀ ਨਹੀਂ ਕਰਨੀ। ਬਾਈ ਆਪਣੇ ਉਹ ਆਉਂਦੀ ਆ, ਉਹਨਾਂ ਕੋਲ ਹੈਗਾ ਚਾਰ ਦੀਆਂ ਗੱਟਾਂ। ਤੇ ਬਾਕੀ ਤੁਹਾਨੂੰ ਆਪਾਂ ਲਾਈਵ ਨਾਲ ਜੁੜੇ ਰਹੋ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਬਾਈ ਯਾਰ ਉਹ ਆਉਂਦੀ ਆ ਪਿੱਛੇ, ਪਰ ਆਉਂਦੇ ਟਿਕਾਣ ਨਾਲ।
ਆਪਾਂ ਗੁਰਦੁਆਰੇ ਰੋਕਣਾ। ਨਾ ਨਾ, ਉਹ ਵੀ ਜ਼ਰੂਰੀ ਆ। ਮੈਂ ਬਣਾਉਣਾ ਮੈਂ।
ਆ ਆਉਂਦੇ ਆ ਬਾਈ ਆਪਣੇ, ਉਹਨਾਂ ਕੋਲ ਰਾਸ਼ਨ ਪਾਣੀ ਆ। ਤੇ ਉਹ ਬਾਈ ਕਹਿੰਦੇ ਆਪਾਂ ਮੂਹਰੇ ਨਹੀਂ ਕਰ ਤੇ ਨਹੀਂ ਤਾਂ ਆਪਾਂ ਆਏ ਆ। ਬਾਕੀ ਇੱਕ ਬਾਈ ਹੋਰ ਆ, ਆਪਾਂ ਟਰਾਲੀ ਤੇ ਤਾਂ ਬਹਿ ਜਾਣਾ, ਟਰਾਲੀ ਤੇ ਵੀ ਆਪਾਂ ਵੱਡੇ ਰੋਡ ਤੇ ਜਾਂਦੇ ਆ, ਫਿਰ ਹੱਥ ਸਾਈਡ ਦੇਣੀ ਪੈਂਦੀ ਆ ਜਾਂ ਗੱਡੀਆਂ ਵਾਲਿਆਂ ਨੂੰ ਕਹਿਣਾ ਪੈਂਦਾ ਵੀ ਤੁਸੀਂ ਆਪਦਾ ਹੌਲੀ ਨਾਲ ਲੰਘਾਇਓ, ਮਤਲਬ ਇੱਧਰ ਮੂਹਰੇ ਕੁਛ ਵੀ ਆਉਂਦਾ, ਤਾਂ ਕਰਕੇ ਟਰਾਲੀ ਤੇ ਤਾਂ ਬੈਠਣਾ ਚਾਹੀਦਾ। ਹੁਣ ਅਸੀਂ ਵੀ ਚਾਰ ਜਣੇ ਬਾਈ ਬੈਠੇ ਆ ਆਪਣੇ ਨਾਲ ਤਿੰਨ ਹੋਰ, ਤੇ ਵੀ ਹੱਥ ਦਿੰਦੇ ਰਹਿੰਦੇ ਆ ਵੀ ਕਈ ਵਾਰ ਪਿੱਛੋਂ ਅਗਲਾ ਤੇਜ਼ ਨਾ ਆਉਂਦਾ, ਹਾਈਵੇ ਦਾ ਕੰਮ ਆ, ਰੋਡ ਤੇ ਜਾਂਦੇ ਆ, ਵੀ ਕੋਈ ਪਿੱਛੋਂ ਨਾ ਕੋਈ ਫੇਟ ਮਾਰਦੇ ਆ ਵੀ ਫਿਰ ਲਾਂਭਾ ਹੋ ਜਾਂਦਾ। ਇਸ ਗੱਲੋਂ ਆਪਾਂ ਟਰਾਲੀ ਤੇ ਆ ਤੇ ਬਾਈ।